ਅ, ਕੋਈ ਪ੍ਰਵਾਸੀ ਮਜ਼ਦੂਰ ਉਹਨੂੰ ਲਿਜਾਂਦਾ ਹੋਇਆ ਦਿਖਿਆ ਤੇ ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਮੇਰੇ ਭਰਾ ਨੇ ਕਦੇ ਵਾਪਸ ਨਹੀਂ ਆਉਣਾ। ਇਸੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਮਾਨਸਾ ਤੋਂ ਰਜਿੰਦਰ ਜੀ ਸਾਡੇ ਨਾਲ ਜੁੜੇ ਹੋਏ ਨੇ। ਅ, ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਜੀ ਅ, ਰਜਿੰਦਰ ਜੀ, ਕੀ ਕਹਿਣਾ ਚਾਹੋਗੇ ਪੂਰੇ ਮਾਮਲੇ ਦੇ ਬਾਰੇ? ਸਾਡੇ ਦਰਸ਼ਕਾਂ ਨੂੰ ਥੋੜੀ ਅਪਡੇਟ ਜ਼ਰੂਰ ਦਿਓ।
ਹਾਂਜੀ, ਦੇਖੋ ਬੜੀ ਇਹ ਮੰਦਭਾਗੀ ਘਟਨਾ ਹੈਗੀ ਹੈ, ਪਿਛਲੇ ਮੰਗਲਵਾਰ ਦੀ ਹੋਈ ਹੈ ਜੀ, ਕੁਝ ਦਿਨ ਹੀ ਹੋਏ ਨੇ ਮੰਨ ਲਓ।
ਜੀ। ਹਾਂਜੀ।
ਮੰਗਲਵਾਰ ਦੀ ਸ਼ਾਮ ਨੂੰ ਬੱਚਾ ਗਾਇਬ ਹੋਇਆ ਇਹ ਪੰਜ ਸਾਲ ਦਾ।
ਹੂੰ।
ਇਹ ਹਰਵੀਰ ਸਿੰਘ ਸੀ ਬਿੱਲਾ ਇਹਦਾ ਨਾਂ ਬੱਚੇ ਦਾ ਜੀ।
ਜੀ।
ਤੇ ਜਦੋਂ ਸ਼ਾਮ ਨੂੰ ਇਹ ਗਾਇਬ ਹੋ ਗਿਆ ਤਾਂ ਘਰਾਂ ਥੋੜੀ ਦੇਰ ਬਾਅਦ ਇਹਦੇ ਪੇਰੈਂਟਸ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਕਾਫੀ ਮਤਲਬ ਨੱਠ ਭਾਲ ਕੀਤੀ ਜਿਹੜੀ, ਉਹ ਮਿਲਿਆ ਨਾ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਫਿਰ ਗੱਲ ਪੁਲਿਸ ਤੱਕ ਲੈ ਕੇ ਗਈ ਜੀ, ਰਪਟ ਦਰਜ ਕਰਾਈ ਗੁਰਸਾਹਿਬ ਸਿੰਘ ਐਸਐਚਓ ਸਾਹਿਬ ਨੇ ਤੇ ਦੇਵਦੱਤ ਡੀਐਸਪੀ ਸਾਹਿਬ ਮੌਕੇ ਤੇ ਆ ਕੇ ਉਹਨਾਂ ਨੇ ਮਤਲਬ ਬੜੀ ਮੁਸਤੈਦੀ ਦੇ ਨਾਲ ਸਾਰੇ ਜਿਹੜੇ ਉੱਥੇ ਲਵੇ ਲਾਉਣੇ ਆਂਢ ਗੁਆਂਢ ਦੇ ਵਿੱਚ ਸੀਸੀਟੀਵੀ ਕੈਮਰੇ ਸੀਗੇ ਉਹ ਖੰਗਾਲੇ।
ਹੂੰ। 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 ਹੂੰ।
ਉਹਦੇ ਚ ਜਦੋਂ ਕਾਫੀ ਮਿਹਨਤ ਮੁਸ਼ੱਕਤ ਕੀਤੀ ਇਹਨਾਂ ਨੇ ਤਾਂ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਇਹ ਬੰਦਾ ਬੱਚੇ ਨੂੰ ਸਕੂਟਰੀ ਦੇ ਉੱਤੇ ਲੈ ਕੇ ਜਾ ਰਿਹਾ ਹੈ। ਉਹ ਸਕੂਟਰੀ ਦੇ ਉੱਤੇ ਬੱਚੇ ਨੂੰ ਉਹ ਚਾਕਲੇਟ ਦਾ ਲਾਲਚ ਦੇ ਕੇ ਨਾ ਉਰਾਂ ਪਰਾਂ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਉਹ ਕੋਸ਼ਿਸ਼ ਉਹਦੀ ਕਾਮਯਾਬ ਵੀ ਹੋ ਗਿਆ, ਉਹ ਲੈ ਵੀ ਗਿਆ।
ਜੀ।
ਉਸ ਤੋਂ ਬਾਅਦ ਫਿਰ ਉਸਨੇ ਮਤਲਬ ਬੱਚੇ ਨਾਲ ਦੁਸ਼ਕਰਮ ਕੀਤਾ।
ਜੀ। ਹੂੰ।
ਜਿਹੜੀਆਂ ਰਿਪੋਰਟਾਂ ਆਈਆਂ ਨੇ, ਦੁਸ਼ਕਰਮ ਕਰਨ ਤੋਂ ਬਾਅਦ ਉਹਨੇ ਆਖਿਆ ਵੀ ਹੁਣ ਮੈਂ ਇਸ ਨੂੰ ਕਿਸ ਤਰ੍ਹਾਂ ਮਤਲਬ ਇਸ ਕ੍ਰਾਈਮ ਤੋਂ ਬਚਣ ਦੀ ਕੋਸ਼ਿਸ਼ ਕਰਾਂ।
ਹੂੰ।
ਉਹਨੇ ਇੱਕ ਕ੍ਰਾਈਮ ਹੋਰ ਕਰਤਾ, ਨਾਲ ਮਰਡਰ ਕਰਤਾ ਜੀ। ਮਰਡਰ ਕਰਕੇ ਫਿਰ ਉਹਨੂੰ ਫੇਰ ਇਹ ਹੋ ਗਿਆ ਵੀ ਹੁਣ ਡੈੱਡ ਬੋਡੀ ਨੂੰ ਮੈਂ ਕਿੱਥੇ ਸੰਭਾਲਾਂ, ਕਿਸ ਤਰ੍ਹਾਂ ਉਹ ਕਰਾਂ, ਤਾਂ ਉਹ ਸ਼ਮਸ਼ਾਨ ਘਾਟ ਦੇ ਵਿੱਚ ਲੈ ਗਿਆ।
ਜੀ। ਹੂੰ।
ਇਸ ਤਰ੍ਹਾਂ ਮਤਲਬ ਪੁਲਿਸ ਤੋਂ ਉਹਨੂੰ ਪਤਾ ਕਰਦੇ ਕਰਦੇ ਉਹ ਜਦੋਂ ਪਤਾ ਕੀਤਾ ਵੀ ਇਹ ਪੱਲੇਦਾਰੀ ਦਾ ਕੰਮ ਕਰਦਾ, ਯੂਪੀ ਦਾ ਬੰਦਾ, ਯੂਪੀ ਦਾ ਰਹਿਣ ਵਾਲਾ ਹੈ, ਇਹ ਦੀਪਨਗਰ ਹੁਸ਼ਿਆਰਪੁਰ ਦੇ ਵਿੱਚ ਰਹਿੰਦਾ।
ਜੀ।
ਤੇ ਜਿਹੜਾ ਉਹ ਬੱਚਾ ਬੱਚਾ ਵੀ ਉਸੇ ਉੱਥੇ ਇੱਕ ਸੋਨੂ ਨਾਂ ਦਾ ਲੜਕਾ ਹੈ, ਮੋਂਟੂ ਨਾਂ ਦਾ, ਉਹ ਉਹਦਾ ਬੱਚਾ ਸੀਗਾ, ਉਹ ਵੀ ਉਸੇ ਦੇ ਵਿੱਚ ਰਹਿੰਦਾ, ਉਹ ਪੇਂਟ ਦਾ ਕੰਮ ਕਰਦਾ।
ਹੂੰ।
ਮਤਲਬ ਜਿਹੜਾ ਇਹ ਦੋਸ਼ੀ ਹੈ ਇਹ ਪੱਲੇਦਾਰੀ ਦਾ ਕੰਮ ਕਰਦਾ ਤੇ ਜਿਹੜਾ ਬੱਚੇ ਦਾ ਫਾਦਰ ਹੈ ਉਹ ਪੇਂਟ ਦਾ ਕੰਮ ਕਰਦਾ।
ਹੂੰ।
ਮਤਲਬ ਐ ਮੰਨ ਲਈਏ ਵੀ ਗਰੀਬ ਤਾਂ ਹਾਂਜੀ ਲੇਬਰ ਦਾ ਕੰਮ ਕਰਦੇ ਨੇ ਉੱਥੇ ਦੀਪਨਗਰ ਦੇ ਵਿੱਚ ਵੱਧ ਲੇਬਰ ਵਾਲੇ ਰਹਿੰਦੇ ਹੋਣਗੇ, ਉਹ ਉੱਥੇ ਮਤਲਬ ਇਸ ਘਟਨਾ ਨੂੰ ਇਸ ਨੇ ਅੰਜਾਮ ਦਿੱਤਾ, ਜਿਹਦੇ ਨਾਲ ਮਤਲਬ ਸ਼ਰਮ ਨਾਲ ਸਿਰ ਝੁਕਦਾ, ਕਿਉਂਕਿ ਇਹ ਕੰਮ ਸਾਡਾ ਪੰਜਾਬੀ ਦਾ ਤਾਂ ਹੈ ਨਹੀਂ, ਮਤਲਬ ਤੂੰ ਪਰਦੇਸੀ ਬੰਦਾ ਹੈ, ਪਰਦੇਸ ਦੇ ਵਿੱਚ ਰਹਿਣਾ, ਆ ਕੇ ਤੂੰ ਇੰਨੀਆਂ ਹੀ ਹਰਕਤਾਂ ਕਰਦਾ ਤੇ ਮਤਲਬ ਜਿਹਦੇ ਨਾਲ ਸਾਰੇ ਪੰਜਾਬ ਦੀ ਕਾਲਜੇ ਵਲੂੰਧਰੇ ਗਏ ਨੇ।
ਪਰਿਵਾਰਾਂ ਦਾ ਸੰਬੰਧ ਰੱਖਦੇ ਸੀ। ਹੂੰ। ਜੀ। ਹੂੰ। ਜੀ। ਹੂੰ। ਹੂੰ। ਹੂੰ।
ਮਤਲਬ ਕਿਉਂਕਿ ਅਸੀਂ ਤਾਂ ਪਹਿਲਾਂ ਹੜ੍ਹ ਦੀ ਤਰਾਸਦੀ ਦੇ ਵਿੱਚ ਫਿਰਦੇ ਆ, ਪੰਜਾਬ ਹੈ ਜਿਹੜਾ ਉਹ ਹੜ੍ਹ ਦੇ ਵਿੱਚ ਬੁਰਾ ਹਾਲ ਹੋਇਆ ਪਿਆ, ਤੂੰ ਇੱਕ ਹੋਰ ਘਟਨਾ ਮਤਲਬ ਜਿਹੜੀ ਇਸ ਨੂੰ ਅੰਜਾਮ ਦਿੰਦਾ।
ਜੀ, ਬਿਲਕੁਲ। ਹੂੰ।
ਇਸ ਕਰਕੇ ਹੁਣ ਉਹ ਬੰਦਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ।
ਹੂੰ। ਹੂੰ।
ਉਹਦੇ ਉੱਤੇ ਕੀ ਕੀ ਧਾਰਾਵਾਂ ਲੱਗੀਆਂ, ਤਿੰਨ ਸੌ ਦੋ ਵਾਲਾ ਹੋ ਗਿਆ, ਛਿਹੱਤਰ ਵਾਲਾ ਹੋ ਗਿਆ, ਹੋਰ ਮਰ ਕਿਡਨੈਪ ਵਾਲਾ ਹੋ ਗਿਆ, ਕਾਫੀ ਜਿਹੜੀਆਂ ਧਾਰਾਵਾਂ ਨੇ ਲੱਗ ਕੇ ਉਹ ਮਤਲਬ ਬੰਦਾ ਪੁਲਿਸ ਦੇ ਹਵਾਲੇ ਹੈ।
ਹੂੰ। ਜੀ। ਹੂੰ।
ਹੁਣ ਜਿਹੜਾ ਕੋਰਟ ਕਰੂਗੀ ਗਵਾਹੀਆਂ ਸਹਿਦੀਆਂ, ਚਲਾਨ ਪੇਸ਼, ਕੁਝ ਸਮੇਂ ਬਾਅਦ ਇਸ ਨੂੰ ਇਸ ਕੀਤੇ ਹੋਏ ਕੁਕਰਮ ਦਾ ਨਤੀਜਾ ਜਿਹੜਾ ਉਹ ਮਿਲੂਗਾ।
ਹੂੰ। ਜੀ ਬਿਲਕੁਲ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਮੰਦਭਾਗੀ ਘਟਨਾ, ਇੱਕ ਮਾਂ ਦਾ ਜਿਹੜਾ ਪੁੱਤ ਹੈ, ਬੁਢਾਪੇ ਦਾ ਸਹਾਰਾ ਹੁੰਦਾ ਪੁੱਤ ਨੂੰ ਅਸੀਂ ਕਹਿੰਦੇ ਆ ਕਿ ਸਾਡੇ ਘਰ ਦਾ ਚਿਰਾਗ ਵੀ ਹੈ, ਸਾਡਾ ਵੰਸ਼ ਅੱਗੇ ਵੱਧਦਾ ਹੈ।
ਉੱਧਰ ਜਾਇਆ ਮਾੜਾ ਜਿਹਾ, ਉੱਧਰ ਜਾਇਆ ਮਾੜਾ ਜਿਹਾ, ਦੇਖਾਂਗੇ।
ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜ਼ਿਆਦਾਤਰ ਜਦੋਂ ਅਸੀਂ ਦੇਖਦੇ ਹਾਂ ਕਿ ਬੱਚਿਆਂ ਦੇ ਨਾਲ ਸਰੀਰਕ ਸ਼ੋਸ਼ਣ ਹੁੰਦਾ, ਖਾਸ ਕਰਕੇ ਉਹ ਜਦੋਂ ਨਾਬਾਲਗ ਬੱਚਿਆਂ ਦੇ ਨਾਲ ਇਹੋ ਜਿਹੀ ਘਟਨਾ ਵਾਪਰਦੀ ਹੈ, ਤਾਂ ਉਸਨੂੰ ਸੁਣ ਕੇ ਹੀ ਮਤਲਬ ਕਿ ਰੂਹ ਕੰਬ ਜਾਂਦੀ ਹੈ ਕਿ ਉਸ ਸਮੇਂ ਉਸ ਬੱਚੇ ਦਾ ਜਿਹੜਾ ਦਰਦ ਹੈ ਕੋਈ ਵੀ ਸਮਝ ਨਹੀਂ ਸਕਦਾ ਹੋਣਾ, ਤੇ ਉਸ ਪੀੜ ਜਿਹੜੀ ਉਹਨੇ ਝੱਲੀ ਹੈ ਉਦੋਂ ਉਹਨੂੰ ਸਿਵਾਏ ਕੋਈ ਹੋਰ ਕੋਈ ਵੀ ਨਹੀਂ ਸਮਝ ਸਕਦਾ। ਪਰ ਮਾਪਿਆਂ ਦੇ ਲਈ ਇਹ ਸਭ ਤੋਂ ਭਿਆਨਕ ਕਹਿੰਦੇ ਨੇ ਕਿ ਸਮਾਂ ਹੁੰਦਾ ਹੈ, ਖਤਰਨਾਕ ਚੀਜ਼ ਹੁੰਦੀ ਹੈ ਉਸ ਸਮੇਂ ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਦੇ ਹਾਂ ਕਿ ਇੱਕ ਤਾਂ ਹੁੰਦਾ ਸਡਨਲੀ ਕੋਈ ਰੋਡ ਐਕਸੀਡੈਂਟ ਹੋ ਗਿਆ ਜਾਂ ਕੁਦਰਤ ਵੱਲੋਂ ਅਣਹੋਣੀ ਕੋਈ ਹੋ ਗਈ, ਬੱਚਾ ਸਾਡਾ ਚਲਿਆ ਗਿਆ ਇਸ ਜਹਾਨ ਦੇ ਵਿੱਚੋਂ। ਪਰ ਜਦੋਂ ਇਹੋ ਜਿਹੀਆਂ ਕ੍ਰਿਤ ਚੀਜ਼ਾਂ ਬੱਚੇ ਦੇ ਨਾਲ ਵਾਪਰਦੀਆਂ ਨੇ ਤਾਂ ਮਾਪਿਆਂ ਦਾ ਜਿਹੜਾ ਉੱਥੇ ਮਾਨਸਿਕ ਸੰਤੁਲਨ ਤੇ ਆਪਣੇ ਆਪ ਦਾ ਆਪਾ ਖੋਹ ਲੈਣਾ ਇੱਕ ਆਮ ਜਿਹੀ ਗੱਲ ਹੁੰਦੀ ਹੈ। ਤੇ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਉਸਦੀ ਪਰਿਵਾਰ ਦੀ ਤਰਾਸਦੀ ਕਿੱਥੋਂ ਤੱਕ ਹੋਏਗੀ?
ਦੇਖੋ ਜੀ, ਹੁਣ ਪਰਿਵਾਰ ਦੀ ਤਰਾਸਦੀ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਇੱਕ ਬੱਚਾ ਜਾਂ ਅਗਲੇ ਦੇ ਇੱਕ ਲੜਕੀ ਇੱਕ ਲੜਕਾ ਸੀਗਾ, ਉਹ ਲੜਕੇ ਦੀ ਇਸ ਮਤਲਬ ਉਹਦੀ ਕਾਲੀ ਕਰਤੂਤ ਨੇ ਬੱਚੇ ਦੀ ਜਾਨ ਲੈ ਲਈ, ਜਿਹਦੇ ਕਰਕੇ ਸਾਰੇ ਪਰਿਵਾਰ ਦਾ ਬੁਰਾ ਹਾਲ ਹੈ ਤੇ ਸਾਰੇ ਏਰੀਏ ਦੇ ਵਿੱਚ ਮਤਲਬ ਬਦਨਾਮ ਹੁੰਦਾ ਹੈ, ਪੰਜਾਬ ਵੀ ਇਹਦੇ ਵਿੱਚ ਬਦਨਾਮ ਹੁੰਦਾ ਹੈ, ਮਤਲਬ ਇੱਕ ਪ੍ਰਵਾਸੀ ਆ ਕੇ ਕਰਦਾ।
ਹੂੰ। ਜੀ। ਜੀ।
ਇਹ ਤਾਂ ਠੀਕ ਹੈ ਮੈਡਮ ਵੀ ਥੋੜਾ ਜਿਹਾ ਪੁਲਿਸ ਦੀ ਮੁਸਤੈਦੀ ਦੇ ਕਾਰਨ ਇਸ ਗੱਲ ਦਾ ਪਤਾ ਲੱਗ ਗਿਆ, ਨਹੀਂ ਇਹ ਇਹਦੇ ਵਿੱਚ ਹੋਰ ਕਿੰਨੇ ਬੰਦੇ ਕੁੱਟੇ ਜਾਂਦੇ ਨੇ ਉਹ ਇੱਕ ਵੱਖਰਾ, ਕਿਉਂਕਿ ਹਰ ਇੱਕ ਨੂੰ ਪੁਲਿਸ ਫੜ ਲੈਂਦੀ ਹੈ, ਜਿਹਦੇ ਵੀ ਸ਼ੱਕ ਹੈ ਉਹਨੂੰ ਵੀ ਪੁਲਿਸ ਫੜ ਕੇ ਘੋਟਾ ਚਾੜ ਦਿੰਦੀ ਹੈ, ਜਿਹਦੇ ਤੇ ਸ਼ੱਕ ਹੈ ਕਿੰਨੇ ਬੰਦੇ ਮਤਲਬ ਇਹਦੇ ਵਿੱਚ ਕੁੱਟੇ ਜਾਣੇ ਸੀਗੇ।
ਜੀ ਬਿਲਕੁਲ। ਹੂੰ। ਹੂੰ। ਹੂੰ।
ਇਸ ਕਰਕੇ ਪੁਲਿਸ ਦੀ ਮੁਸਤੈਦੀ ਬਕਾਇਦਾ ਮਤਲਬ ਤਾਰੀਫ ਬਣਦੀ ਹੈ ਵੀ ਦੋਸ਼ੀ ਨੂੰ ਪੁਲਿਸ ਨੇ ਜਲਦੀ ਫੜ ਲਿਆ ਤੇ ਕੋਈ ਵੀ ਬੇਦੋਸ਼ਾ ਇਹਦੇ ਵਿੱਚ ਕੁੱਟਿਆ ਨਹੀਂ ਗਿਆ। ਨਹੀਂ ਤਾਂ ਅਸੀਂ ਦੇਖਦੇ ਹਾਂ ਆਮ ਜਿਹੀਆਂ ਘਟਨਾਵਾਂ ਦੇ ਵਿੱਚ ਕਾਫੀ ਲੋਕਾਂ ਨੂੰ ਮਤਲਬ ਨਜਾਇਜ਼ ਕੁੱਟਿਆ ਜਾਂਦਾ ਤੇ ਚਾਹੇ ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਗੱਲ ਕਰ ਜਿਹੜੇ ਇਹਦੇ ਪੁੜੇ ਸੇਕੇ ਗਏ ਜੀ, ਉਹ ਕੀ ਕੀਤਾ ਉਹ ਕਰੇ ਬੰਦਾ ਨਜਾਇਜ਼।
ਹੂੰ।
ਇਸ ਚੀਜ਼ ਤੋਂ ਮਤਲਬ ਪੁਲਿਸ ਦੀ ਜਿਹੜੀ ਮੁਸਤੈਦੀ ਹੈ ਉਹ ਵਾਕਈ ਮਤਲਬ ਕਾਬਲੇ ਤਾਰੀਫ ਹੈਗੀ ਹੈ।
ਬਿਲਕੁਲ ਬਿਲਕੁਲ। ਜੀ। ਪਰ ਜੇਕਰ ਰਜਿੰਦਰ ਜੀ ਤੁਹਾਡੀ ਗੱਲ ਵਿੱਚ ਹੈ, ਮਾਫ ਕਰਨਾ, ਪਰ ਜੇਕਰ ਗੱਲ ਕਰੀਏ ਪੰਜਾਬ ਸਰਕਾਰ ਦੀ, ਜਦੋਂ ਇਹਨਾਂ ਨੇ ਪੰਜਾਬ ਸਰਕਾਰ ਨੇ ਪਿੱਛੇ ਜੇ ਪਿੰਡਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ ਸੀ ਪ੍ਰਵਾਸੀਆਂ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੇ ਲਈ, ਜੇਕਰ ਸਰਕਾਰ ਥੋੜਾ ਜਿਹਾ ਸਾਥ ਇਹਨਾਂ ਨੂੰ ਭਰਮਾ ਹੁੰਗਾਰਾ ਦਿੰਦੀ, ਇਹਨਾਂ ਨੂੰ ਥੋੜਾ ਸਾਥ ਹੋਰ ਮਿਲ ਜਾਂਦਾ, ਸ਼ਾਇਦ ਇਹ ਘਟਨਾ ਅੱਜ ਨਾ ਹੋਣ ਤੋਂ ਬਚ ਜਾਂਦਾ, ਬੱਚੇ ਦੀ ਜਾਨ ਬਚ ਜਾਂਦੀ।
ਤੇ ਦੇਖੋ ਜੀ, ਹਾਂ, ਇਹ ਤਾਂ ਗੱਲ ਹੈਗੀ ਹੈ। ਦੇਖੋ, ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਕਿਉਂਕਿ ਕਿਸੇ ਨੂੰ ਆਪਾਂ ਧੱਕੇ ਨਾਲ ਕੱਢ ਤਾਂ ਸਕਦੇ ਨਹੀਂ, ਉਹ ਵੀ ਇੱਕ ਮਤਲਬ ਬੰਦਾ ਜਿਹੜਾ ਹੁੰਦਾ।
ਜੀ ਜੀ
ਗੱਲ ਕਰ ਇਹਨਾਂ ਦਾ ਏਰੀਆ ਵੱਖਰਾ ਹੋਵੇ, ਇਹਨਾਂ ਦਾ ਜਿਹੜਾ ਰਹਿਣ ਸਹਿਣ ਹੈ ਉਹ ਪਬਲਿਕ ਦੂਸਰੀ ਪਬਲਿਕ ਦੇ ਵਿੱਚ ਨਾ ਹੋਵੇ, ਉਦੋਂ ਫਿਰ ਇਹ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਹੈ ਜਿਹੜਾ ਕਾਫੀ ਹੋਰਾਂ ਥਾਵਾਂ ਦੇ ਵਿੱਚ ਵੀ ਮਤਲਬ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਕਰਦੇ ਨੇਗੇ।
ਜੀ ਜੀ।
ਜੇ ਇਹਨਾਂ ਦਾ ਰਹਿਣ ਸਹਿਣ ਰਿਹਾਇਸ਼ ਹੈ ਜਿਹੜੀ ਉਹ ਥੋੜੀ ਜਿਹੀ ਏਰੀਏ ਤੋਂ ਬਾਹਰ ਹੋਵੇ, ਚਲੋ ਜਿਹੜਾ ਕੱਢ ਕਢਾਈ ਵਾਲਾ ਕੰਮ ਹੈ ਉਹ ਤਾਂ ਥੋੜਾ ਜਿਹਾ ਸਖਤ ਸਟੈਪ ਹੈਗਾ, ਜਲਦੀ ਨਹੀਂ ਹੁੰਦੇ, ਕਿਉਂਕਿ ਇਹਨਾਂ ਦੀ ਗਿਣਤੀ ਵੀ ਬਰਾਬਰ ਹੈ।
ਨਹੀਂ, ਮੇਰੀ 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 ਮੇਰਾ ਇੱਕ ਸਵਾਲ ਹੈ ਤੁਹਾਨੂੰ, ਮਾਫ ਕਰਨਾ, ਕੱਢਣ ਵਾਲਾ ਕੰਮ ਜਦੋਂ ਸਾਡੇ ਪੰਜਾਬ ਦੇ ਵਿੱਚ ਕੁੜੀਆਂ ਦੇ ਨਾਲ, ਸਾਡੇ ਪਰਿਵਾਰ ਦੇ ਮੈਂਬਰਾਂ ਦੇ ਨਾਲ, ਜਦੋਂ ਕੋਈ ਸ਼ਾਮ ਨੂੰ ਵਾਕ ਕਰਨ ਜਾਂਦੀ ਲੜਕੀ ਜਾਂ ਫਿਰ ਅਜਿਹੀਆਂ ਘਟਨਾਵਾਂ, ਕਹਿੰਦੇ ਨੇ ਕਿ ਉੱਧਰ ਆਮ ਭਾਸ਼ਾ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਵੀ ਉੱਧਰ ਭਈਏ ਰਹਿੰਦੇ ਆ, ਤੁਸੀਂ ਉੱਧਰ ਨਾ ਜਾਇਓ ਭਾਈ। ਆਮ ਹੀ ਗੱਲ ਹੈ, ਸਾਡੇ ਬੱਚਿਆਂ ਨੂੰ ਅਸੀਂ ਕਹਿੰਦੇ ਆ ਵੀ ਉੱਧਰ ਭਈਏ ਰਹਿੰਦੇ ਆ, ਉੱਧਰ ਨਾ ਜਾਇਓ।
ਹਾਂਜੀ,
ਪਰ ਮੈਨੂੰ ਲੱਗਦਾ ਕਿ ਜਿਵੇਂ ਨਾ ਬੇਰਾਂ ਵਾਂਗੂ ਆਬਾਦੀ ਇਹਨਾਂ ਦੀ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਵੱਲੋਂ ਇਹਨਾਂ ਤੇ ਰੋਕ ਨਹੀਂ ਲਗਾਈ ਜਾ ਰਹੀ।
ਦੇਖੋ ਜੀ, ਗੱਲ ਇਹ ਹੈ ਵੀ ਇਹਨਾਂ ਦੇ ਇਹਨਾਂ ਨੂੰ ਜਾਇਦਾਦ ਖਰੀਦਣ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ।
ਜੀ
ਚਲੋ ਆਉਂਦੇ ਆ ਲੇਬਰ ਦੇ ਤੌਰ ਤੇ, ਲੇਬਰ ਕੰਮ ਕਰਦੇ ਆ, ਆਪਦਾ ਤੁਰੇ ਜਾਂਦੇ ਆ, ਵਗ ਜਾਂਦੇ ਆ। ਮਤਲਬ ਜਿਹੜੀਆਂ ਇਹ ਜ਼ਿਆਦੇ, ਕਿਉਂਕਿ ਹਿੰਦੁਸਤਾਨ ਦੇ ਕਾਫੀ ਸਟੇਟ ਇਹੋ ਜਿਹੇ ਨੇ ਵੀ ਜਿੱਥੇ ਪੰਜਾਬ ਦਾ ਬੰਦਾ ਜਾ ਕੇ ਜਾਇਦਾਦ ਨਹੀਂ ਖਰੀਦ ਸਕਦਾ, ਫਿਰ ਜਿਹੜਾ ਦੂਜੀਆਂ ਸਟੇਟਾਂ ਦੇ ਲੋਕ ਪੰਜਾਬ ਦੇ ਵਿੱਚ ਆ ਕੇ ਜਗ੍ਹਾ ਖਰੀਦ ਸਕਦੇ ਨੇ।
ਜੀ ਬਿਲਕੁਲ ਬਿਲਕੁਲ। ਹੂੰ
ਮਤਲਬ ਇਹ ਨਹੀਂ ਕਾਨੂੰਨ ਜ਼ਰੂਰ ਪਾਸ ਹੋਣਾ ਚਾਹੀਦਾ, ਕਿਉਂਕਿ ਪਿਛਲੀਆਂ ਸਰਕਾਰਾਂ ਮੈਡਮ ਸੱਤਾ ਦੇ ਲਾਲਚ ਦੇ ਵਿੱਚ, ਕਿਉਂਕਿ ਵੋਟ ਰਾਜ ਹੈ, ਵੋਟਾਂ ਲੈਣ ਦੇ ਮਾਰੇ ਇਸ ਤਰ੍ਹਾਂ ਦੀਆਂ ਇਹਨਾਂ ਨੂੰ ਖੁੱਲੀਆਂ ਛੋਟਾਂ ਦੇਤੀਆਂ, ਜਿਹਦੇ ਕਰਕੇ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਲੱਗ ਗਏ।
ਹੂੰ ਜੀ ਜੀ ਹੂੰ
ਅੱਜ ਤਾਂ ਇਹ ਮਤਲਬ ਕਈ ਥਾਵਾਂ ਦੇ ਉੱਤੇ ਹੱਥ ਚੁੱਕ ਕੇ ਪੰਜਾਬੀ ਬੰਦਿਆਂ ਨੂੰ ਕੁੱਟਣ ਦੀ ਕੋਸ਼ਿਸ਼ ਵੀ ਕਰਦੇ ਨੇ।
ਜੀ ਜੀ ਬਿਲਕੁਲ ਬਿਲਕੁਲ, ਕਾਫੀ ਘਟਨਾਵਾਂ ਵਾਪਰੀਆਂ ਵੀ ਨੇ ਇਹੋ ਜਿਹੀਆਂ।
ਹਾਂ, ਤੇ ਇਹਨਾਂ ਦਾ ਵੋਟ ਰਾਜ ਦੇ ਵਿੱਚ ਕਾਫੀ ਮਤਲਬ ਗਿਣਤੀ ਹੈ, ਜਿਹੜੀ ਗਰੋਥ ਹੈ ਆਪਣੇ ਤਾਂ ਇੱਕ ਪਰਸੈਂਟ ਗਰੋਥ ਹੈ ਜੇ, ਤਾਂ ਇਹਨਾਂ ਦੀ ਗਰੋਥ ਸੱਤ ਪਰਸੈਂਟ ਹੈ। ਇਹਨਾਂ ਦੀ ਆਬਾਦੀ ਬੜੀ ਤੇਜ਼ੀ ਨਾਲ, ਕੁਛ ਤਾਂ ਇਹਨਾਂ ਦੀ ਇਹਨਾਂ ਦੇ ਪੰਜ ਪੰਜ ਸੱਤ ਸੱਤ ਬੱਚੇ ਹੁੰਦੇ ਨੇ, ਕੁਛ ਮਤਲਬ ਇੱਥੋਂ ਬਾਹਰੋਂ ਹੋਰ ਆ ਰਹੇ ਨੇ, ਆਪਦੇ ਰਿਸ਼ਤੇਦਾਰ ਸੱਦ ਰਹੇ ਨੇ ਇੱਥੇ ਆ ਕੇ।
ਜੀ ਜੀ ਹੂੰ ਹੂੰ
ਸਾਡੇ ਕਈ ਬਿਜ਼ਨਸਾਂ ਦੇ ਉੱਤੇ ਇਹ ਇਹਨਾਂ ਦੀ ਮੋਨੋਪੋਲੀ ਹੋ ਗਈ, ਜਿਵੇਂ ਸਾਡੀਆਂ ਰੇਹੜੀਆਂ ਸਬਜ਼ੀ ਦੀਆਂ ਨੇ, ਉਹ ਹੋਰ ਖਾਣ ਪੀਣ ਦੇ ਨੇ, ਇਹ ਕੁਲਚੇ ਵਗੈਰਾ ਬਣਾਉਣ ਵਾਲਾ ਕੰਮ ਹੈ, ਉਹ ਸਾਰੇ ਕੰਮ ਮਤਲਬ ਪੱਥਰ ਦਾ ਕੰਮ ਹੈ, ਇਹ ਕਾਫੀ ਕੰਮ ਨੇ ਜਿਹੜੇ ਇਹਨਾਂ ਨੇ ਸਾਡੇ ਪੰਜਾਬੀ ਲੋਕਾਂ ਤੋਂ ਖੋਹ ਲਏ।
ਜੀ ਬਿਲਕੁਲ ਬਿਲਕੁਲ। ਜੀ ਤਕਰੀਬਨ ਤਕਰੀਬਨ ਪੰਜਾਬੀਆਂ ਦੇ ਹੱਥਾਂ ਦੀ ਕਿਰਤ ਸੀ ਜਿਹੜੀ ਇਹਨਾਂ ਨੇ, ਮੈਨੂੰ ਲੱਗਦਾ ਵੀ ਜ਼ਿਆਦਾਤਰ ਭਈਆਂ ਨੇ ਹੀ ਕੰਮ ਕਰਨੇ ਸ਼ੁਰੂ ਕਰ ਦਿੱਤੇ। ਜੇਕਰ ਖਾਣ ਪੀਣ ਦੇ ਫਾਸਟ ਫੂਡ ਦੀ ਰੇਹੜੀਆਂ ਦੀ ਗੱਲ ਕਰੀਏ, ਉਹ ਵੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਬਿਹਾਰ ਦੇ ਜਾਂ ਨੇਪਾਲ ਦੇ ਬੰਦੇ ਨੇ ਜਿਹੜੇ ਉਹ ਕੰਮ ਕਰ ਰਹੇ ਨੇ। ਪਰ ਜੇਕਰ ਗੱਲ ਕਰਦੇ ਆ ਖੇਤਾਂ ਦੀ, ਨਾਲ ਹੀ ਕਿਸਾਨੀ ਦੀ ਵੀ, ਸਾਡੇ ਕਿਸਾਨ ਭਰਾ ਵੀ ਕਈ ਹੁੰਗਾਰਾ ਦਿੰਦੇ ਨੇ ਇਹਨਾਂ ਨੂੰ, ਘਰਾਂ ਦੇ ਵਿੱਚ ਰਹਿਣ ਦੇ ਲਈ ਜਗ੍ਹਾ ਵੀ ਦਿੰਦੇ ਨੇ ਤੇ ਖੇਤਾਂ ਦੇ ਵਿੱਚ ਕਿੱਤਾ ਵੀ ਦਿੰਦੇ ਨੇ। ਪਰ ਜੇ ਉਹੀ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਇਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਕਹੀਆਂ ਫੜਾਈਆਂ ਹੁੰਦੀਆਂ ਤਾਂ ਸ਼ਾਇਦ ਅੱਜ ਕੈਨੇਡਾ, ਅਮਰੀਕਾ ਦਾ ਪੰਜਾਬ ਦੇ ਬੱਚੇ ਰੁਖ ਹੀ ਨਾ ਕਰਦੇ।
ਮੈਡਮ, ਗੱਲ ਇਹ ਹੈ, ਸਾਡੀਆਂ ਸਰਕਾਰਾਂ ਵੋਟ ਰਾਜ ਕਰਕੇ ਸਬਸਿਡੀ ਵਾਲੇ ਚੱਕਰ 'ਚ ਪੈ ਗਈਆਂ। ਮਤਲਬ ਕਿਸੇ ਨੂੰ ਕੋਈ ਚੀਜ਼ ਸਬਸਿਡੀ ਤੇ ਦੇਣ ਲੱਗ ਗਈ, ਕਿਸੇ ਨੂੰ ਕੋਈ ਚੀਜ਼ ਸਬਸਿਡੀ ਤੇ ਦੇਣ ਲੱਗ ਗਈ।
ਜੀ
ਮਤਲਬ ਲੋਕਾਂ ਦਾ, ਕਾਫੀ ਲੋਕਾਂ ਦਾ ਜਿਹੜਾ ਸਖਤ ਮਿਹਨਤ ਦਾ ਕੰਮ ਸੀ ਉਹ ਸਰਕਾਰਾਂ ਨੇ ਛੁਡਾਤਾ ਤੇ ਲੋਕ ਮਤਲਬ ਪ੍ਰਵਾਸੀਆਂ ਦੇ ਉੱਤੇ ਨਿਰਭਰ ਹੋ ਗਏ।
ਹੂੰ ਜੀ
ਇਸ ਕਰਕੇ ਜਿਹੜੀਆਂ ਇਹ ਇੱਧਰ ਜਾ ਕੇ ਪ੍ਰਵਾਸੀਆਂ ਦੀ ਗਿਣਤੀ ਵੱਧ ਗਈ।
ਜੀ ਬਿਲਕੁਲ।
ਮੈਡਮ ਹਰਸ਼ਿੰਦਰ ਕੌਰ, ਡਾਕਟਰ ਹਰਸ਼ਿੰਦਰ ਕੌਰ ਕਹਿੰਦੇ ਨੇ ਵੀ ਦੋ ਹਜ਼ਾਰ ਹੁਣ ਸਤਾਈ ਦੀਆਂ ਇਲੈਕਸ਼ਨਾਂ ਹੋਣਗੀਆਂ, ਬੱਤੀ ਮਤਲਬ ਸਤਾਈ ਤੋਂ ਬੱਤੀ ਤੱਕ ਇੱਕ ਪੰਜਾਬੀ ਮੁੱਖ ਮੰਤਰੀ ਬਣੂਗਾ।
ਹਾਂਜੀ ਹਾਂਜੀ
ਉਸ ਤੋਂ ਬਾਅਦ ਬੱਤੀ ਤੋਂ ਬਾਅਦ ਜਦੋਂ ਵੋਟਾਂ ਪੈਣਗੀਆਂ ਤਾਂ ਪੰਜਾਬ ਦੇ ਵਿੱਚ ਪ੍ਰਵਾਸੀ ਮੁੱਖ ਮੰਤਰੀ ਬਣੂਗਾ।
ਬਿਲਕੁਲ।
ਦੇਖੋ ਉਹਨਾਂ ਨੇ ਕਿੰਨੀ ਮਤਲਬ ਚਿੰਤਾ ਜ਼ਾਹਰ ਕੀਤੀ ਹੈ ਤੇ ਅਸੀਂ ਪੰਜਾਬੀ ਲੋਕ ਆ ਜਿਹੜੇ ਮਤਲਬ ਉਹਨਾਂ ਦੀਆਂ ਗੱਲਾਂ ਨੂੰ ਸੀਰੀਅਸਲੀ ਨਹੀਂ ਲੈਂਦੇ।
ਜੀ ਜੀ ਜੀ
ਬਹੁਤ ਘੱਟ ਲੋਕ ਨੇ ਜਿਹੜੇ ਇਹਨਾਂ ਗੱਲਾਂ ਨੂੰ ਸੀਰੀਅਸ ਲੈਂਦੇ ਨੇ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੱਲੇ ਕੁਝ ਨਹੀਂ ਰਹਿੰਦਾ, ਫਿਰ ਸਾਡੇ ਪੱਲੇ ਇਕੱਲਾ ਪਛਤਾਵਾ ਰਹਿ ਜਾਂਦਾ, ਹੋਰ ਪਛਤਾਉਣ ਨਾਲ ਕੁਝ ਬਣਦਾ ਨਹੀਂ।
ਹੂੰ ਜੀ ਜੀ
ਅੱਜ ਤੋਂ ਅਸੀਂ ਤਿਆਰੀ ਨਹੀਂ ਕਰਦੇ। ਜੇ ਅਸੀਂ ਹੁਣ ਤੋਂ ਤਿਆਰੀ ਸ਼ੁਰੂ ਕੀਤੀ ਹੁੰਦੀ ਤਾਂ ਅੱਜ ਜਿਹੜੇ ਇਹ ਹਾਲਾਤ ਨੇ ਜਾਂ ਬੱਚੇ ਦੀ ਜ਼ਿੰਦਗੀ ਸੇਫ ਹੁੰਦੀ।
ਜੀ ਜੀ ਬਿਲਕੁਲ। ਪਰ ਰਜਿੰਦਰ ਜੀ, ਜੇਕਰ ਉੱਥੇ ਹੀ ਗੱਲ ਕਰੀਏ, ਇੱਥੇ ਹੀ ਇੱਕ ਤੇਰਾਂ ਸਾਲ ਬਾਅਦ ਲੜਕੀ ਨੂੰ ਇਨਸਾਫ ਮਿਲਿਆ ਜੋ ਕਿ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੀ ਸੀਗੀ, ਤੇ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਨੇ ਉਹਨਾਂ ਉੱਪਰ ਹੱਥ ਉਠਾਇਆ ਸੀ ਜਾਂ ਕੁੱਟਮਾਰ ਕੀਤੀ ਸੀ ਕੁੜੀ ਦੀ, ਤਾਂ ਉਹਦੇ ਸਜ਼ਾ ਦੀ ਜਿਹੜੀ ਹੈ ਅੱਜ ਤੁਹਾਨੂੰ ਕੀ ਲੱਗਦਾ ਵੀ ਕਿਤੋਂ ਕਿੰਨੇ ਟਾਈਮ ਤੱਕ ਦੀ ਉਹਨਾਂ ਨੂੰ ਜਿਹੜੀ ਸਜ਼ਾ ਉਹ ਮਿਲ ਸਕਦੀ?
ਦੇਖੋ ਜੀ, ਇਹ ਤੇਰਾਂ ਸਾਲ ਪੁਰਾਣਾ ਕੇਸ ਹੈ।
ਜੀ
ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਇਸ ਟਾਈਮ ਦੇ ਉੱਤੇ ਪੁਲਿਸ ਦੀ ਕਸਟਡੀ 'ਚ ਨੇ।
ਹੂੰ ਹੂੰ
ਅੱਜ ਉਹਨਾਂ ਨੂੰ ਜਿਹੜਾ ਦੋਸ਼ੀ ਕਰਾਰ ਕੱਲ ਦੇਤਾ ਸੀ ਪਰਸੋਂ, ਅੱਜ ਉਹਨਾਂ ਦੀ ਸਜ਼ਾ ਦਾ ਐਲਾਨ ਕਰਨਾ।
ਦਿੱਤਾ ਸੀ।
ਇਹ 'ਚ ਸਜ਼ਾ ਦਾ ਜਿਹੜਾ ਪ੍ਰਾਵਧਾਨ ਹੈ ਉਹ ਇੱਕ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਹੈ।
ਹੂੰ ਹੂੰ ਹੂੰ
ਜੱਜ ਕੁਮਾਰ ਜੱਜ ਨੇ ਆਪਣੇ ਮਾਨਯੋਗ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਜੀ, ਉਹ ਦੇਖੋ ਮਤਲਬ ਵੀ ਕਿਉਂਕਿ ਬਹੁਤ ਤਰੀਕਾਂ ਵੀ ਬਹੁਤ ਭੁਗਤ ਜਾਂਦੀਆਂ ਨੇ।
ਹੂੰ ਜੀ
ਜੁਡੀਸ਼ਰੀ ਇੱਕ ਨਿਰਪੱਖਤਾ ਜੀ ਨਾਲ ਜਦੋਂ ਵੀ ਕਿਸੇ ਨੂੰ ਸਜ਼ਾ ਸੁਣਾਉਣੀ ਹੁੰਦੀ ਹੈ, ਇਹ ਸੋਚਦੇ ਆ ਵੀ ਇਹਨੂੰ ਲਮਕਦੇ ਨੂੰ ਕਿੰਨਾ ਚਿਰ ਹੋ ਗਿਆ।
ਹੂੰ
ਇਸ ਕਰਕੇ ਮਤਲਬ ਉਹਨਾਂ ਨੂੰ ਸਜ਼ਾ ਹੈ ਜਿਹੜੀ ਉਸ ਹਿਸਾਬ ਦੇ ਨਾਲ ਅਨਾਉਂਸ ਕਰਨਗੇ, ਕਿਉਂਕਿ ਉਹਨਾਂ ਦੀ ਜੇ ਸਜ਼ਾ ਦੋ ਸਾਲ ਤੋਂ ਵੱਧ ਹੁੰਦੀ ਹੈ ਤਾਂ ਐਮਐਲਏ ਸ਼ਿਪ ਹੈ ਜਿਹੜੀ ਉਹ ਵੀ ਖਤਮ ਹੋ ਸਕਦੀ ਹੈ।
ਹੂੰ
ਤਾਂ ਪੰਜਾਬ ਦੇ ਵਿੱਚ ਇੱਕ ਹੋਰ ਉਪਚੋਣ, ਜਿੱਥੇ ਤਰਨ ਤਾਰਨ ਦੇ ਵਿੱਚ ਉਪਚੋਣ ਹੋਣੀ ਹੈ, ਤਾਂ ਇਹ ਵੀ ਇੱਕ ਉਪਚੋਣ ਹੈ ਜਿਹੜੀ ਉਹ ਹੋਣ ਦਾ ਜਿਹੜਾ ਖਤਰਾ ਹੈ ਉਹ ਮੰਡਰਾ ਰਿਹਾ।
ਹੂੰ
ਅੱਜ ਇਸ ਗੱਲ ਦਾ ਜਿਹੜਾ ਫਾਈਨਲ ਹੈ ਉਹ ਲੋਕਾਂ ਦੇ ਸਾਹਮਣੇ ਜੱਜ ਸਾਹਿਬ ਡਿਕਲੇਅਰ ਕਰ ਦੇਣਗੇ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਦਰਸ਼ਕਾਂ ਨਾਲ ਕੀਮਤੀ ਵਿਚਾਰ ਸਾਂਝੇ ਕੀਤੇ ਨੇ।
ਧੰਨਵਾਦ।
ਜੀ ਸ਼ੁਕਰੀਆ। ਸੋ ਦੋਸਤੋ, ਅਸੀਂ ਰਜਿੰਦਰ ਜੀ ਮਾਨਸਾ ਤੋਂ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਇਸ ਜੋ ਹੁਸ਼ਿਆਰਪੁਰ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਇੱਕ ਪੰਜ ਸਾਲ ਦੇ ਬੱਚੇ ਨੂੰ ਇੱਕ ਪ੍ਰਵਾਸੀ ਦੇ ਵੱਲੋਂ ਪਹਿਲਾਂ ਸਰੀਰਕ ਸ਼ੋਸ਼ਣ ਕੀਤਾ ਜਾਂਦਾ, ਉਸ ਤੋਂ ਬਾਅਦ ਜਦ ਬੱਚਾ ਰੋਂਦਾ ਕੁਰਲਾਉਂਦਾ ਜਾਂ ਫਿਰ ਕਿਸੇ ਨੂੰ ਆਵਾਜ਼ਾਂ ਲਗਾਉਂਦਾ, ਉਸ ਦਾ ਡਰ ਦੇ ਮਾਰੇ ਉਸ ਬੱਚੇ ਦਾ ਕਤਲ ਕਰਕੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਡੈੱਡ ਬੋਡੀ ਉਹਨੂੰ ਰੱਖ ਦਿੱਤਾ ਗਿਆ ਸੀ।
ਪਰ ਜੇਕਰ ਅਸੀਂ ਗੱਲ ਕਰੀਏ ਉਸ ਮਾਸੂਮ ਦੀ ਕੀ ਗਲਤੀ ਸੀ, ਉਸ ਦੇ ਨਾਲ ਜਿਹੜਾ ਜੋ ਵੀ ਵਾਪਰਿਆ ਉਹਦਾ ਦੁੱਖ ਦੁਨੀਆ ਤੇ ਕੋਈ ਸਮਝ ਨਹੀਂ ਸਕਦਾ, ਜਿਹਦੀ ਮਾਂ ਦੀ ਕੁੱਖ ਖਾਲੀ ਹੋ ਗਈ ਹੈ, ਭੈਣ ਦਾ ਭਰਾ ਇਸ ਦੁਨੀਆ ਤੋਂ ਚਲਿਆ ਗਿਆ, ਦੁਬਾਰਾ ਉਸ ਨੇ ਜਨਮ ਲੈਣਾ, ਇਕੱਠੇ ਹੋਣਾ ਜਾਂ ਨਹੀਂ ਹੋਣਾ, ਪਰਿਵਾਰ ਤੇ ਇਸ ਟਾਈਮ ਜਿਹੜਾ ਦੁੱਖਾਂ ਦਾ ਪਹਾੜ ਹੈ ਉਹ ਟੁੱਟਿਆ ਹੋਇਆ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਸੋਗ ਦੀ ਲਹਿਰ ਹੈ ਉਹ ਬਣੀ ਹੋਈ ਹੈ। ਪਰ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਨੂੰ ਪ੍ਰਵਾਸੀਆਂ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਬਾਹਰ ਜਾਣ ਦੇ ਲਈ ਕੋਈ ਨਾ ਕੋਈ ਜ਼ਰੂਰ ਜਿਹੜਾ ਵੱਡਾ ਉਪਰਾਲਾ ਉਹ ਕਰਨਾ ਚਾਹੀਦਾ, ਤਾਂ ਜੋ ਆਏ ਦਿਨ ਅਸੀਂ ਦੇਖਦੇ ਹਾਂ ਵਾਰਦਾਤਾਂ ਜਿਹੜੀਆਂ ਪ੍ਰਵਾਸੀਆਂ ਦੇ ਵੱਲੋਂ ਅਕਸਰ ਹੀ ਦੇਖਣ ਨੂੰ ਮਿਲਦੀਆਂ, ਜਾਂ ਫਿਰ ਪੰਜਾਬੀਆਂ ਦੇ ਨਾਲ ਕੁੱਟਮਾਰ ਦਾ ਮਾਮਲਾ ਸ਼ਰੇਆਮ ਬਾਜ਼ਾਰਾਂ ਦੇ ਵਿੱਚ, ਤੇ ਜਾਂ ਫਿਰ ਘਰੇਲੂ ਜਿਹੜੀਆਂ ਚੀਜ਼ਾਂ ਨੇ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਖੁੰਦਕਬਾਜ਼ੀ ਤੋਂ ਲੈ ਕੇ ਜਿਵੇਂ ਕਿ ਆ ਬੱਚੇ ਦਾ ਕਤਲ ਹੈ ਜਿਹੜਾ ਉਹ ਕਰ ਦਿੱਤਾ ਗਿਆ। ਸੋ ਦੋਸਤੋ, ਇਹ ਸੀ ਅੱਜ ਗਿਆਰਾਂ ਵਜੇ ਦੀ ਲਾਈਵ ਦੀ ਸਾਡੀ ਅਪਡੇਟ। ਅਸੀਂ ਕੋਈ ਹੋਰ ਨਵਾਂ ਮੁੱਦਾ ਲੈ ਕੇ ਜਲਦੀ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Aone।